ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਣ ਤੋਂ ਬਾਅਦ ਜਿਹੜੀ ਹਰ ਇੱਕ ਮੀਡੀਆ ਚੈਨਲ ਤੇ ਇੱਕੋ ਖਬਰ ਦਿਖਾਈ ਜਾ ਰਹੀ ਹੈ, ਉਹ ਹੈ ਸਿੱਧੂ ਮੂਸੇਵਾਲੇ ਦੇ ਭਰਾ ਦੇ ਜਨਮ ਦੀ। ਦੱਸ ਦਈਏ ਕਿ ਉੱਥੇ ਹੀ ਹੁਣ ਸਿੱਧੂ ਮੂਸੇਵਾਲੇ ਦੇ ਭਰਾ ਨੂੰ ਜਨਮ ਦੇਣ ਵਾਲੀ ਜਿਹੜੀ ਜਨਮ ਦੀ ਡਿਲੀਵਰੀ ਕਰਾਉਣ ਵਾਲੀ ਡਾਕਟਰ ਆ ਰਜਨੀ ਜਿੰਦਲ, ਉਹਦਾ ਇੱਕ ਵੱਡਾ ਬਿਆਨ ਦੇਖਣ ਨੂੰ ਮਿਲਿਆ। ਉਹਨਾਂ ਦਾ ਕਹਿਣਾ ਕਿ ਜਿਹੜਾ ਸਿੱਧੂ ਮੂਸੇਵਾਲੇ ਭਰਾ ਦਾ ਜਿਹੜੀ ਮਾਤਾ ਚਰਨ ਕੌਰ ਆ ਜੀ, ਮਾਤਾ ਸਿੱਧੂ ਮੂਸੇਵਾਲੇ ਦੀ, ਵੀ ਉਹਦੀ ਡਿਲੀਵਰੀ ਆ, ਉਹਦੀ ਡਿਲੀਵਰੀ ਸਾਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕਰਨੀ ਪਈ, ਕਿਉਂਕਿ ਇੱਕ ਤਾਂ ਉਹਨਾਂ ਦੀ ਉਮਰ ਅਤੇ ਸਾਨੂੰ ਇਹ ਸੀਗਾ ਕਿ ਅਸੀਂ ਪਰਿਵਾਰ ਨੂੰ ਸਹੀ ਢੰਗ ਅਤੇ ਸਹੀ ਸਲਾਮਤ ਬੱਚਾ ਅਤੇ ਪੂਰੀ ਖੁਸ਼ੀ ਦੇ ਸਕੀਏ, ਜਿਹਦੇ ਚੱਲਦਿਆਂ ਸਾਨੂੰ ਬੱਚੇ ਦੀ ਦੇਖ ਰੇਖ ਵੀ ਪ੍ਰੋਪਰ ਢੰਗ ਦੇ ਨਾਲ ਸਾਡੇ ਵੱਲੋਂ ਕੀਤੀ ਗਈ ਹੈ। ਉੱਥੇ ਹੀ ਹੁਣ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਅਤੇ ਜਿਹੜਾ ਬੱਚਾ ਹੈ, ਬੱਚਾ ਬਿਲਕੁਲ ਠੀਕ ਅਤੇ ਸਹੀ ਹਾਲਤ ਦੇ ਵਿੱਚ ਹਨ।
ਬਹੁਤ ਖੁਸ਼ੀ ਦੀ ਘੜੀ ਹੈਗੀ ਹੈ, ਹੈ ਨਾ? ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹੈ ਨਾ? ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ 8, 8.5, 9 ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ, ਬੀਪੀ ਵਗੈਰਾ ਕੰਟਰੋਲ 'ਚ ਰੱਖੀਏ, ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ 'ਚ ਆਪਾਂ ਬੇਬੀ ਦੇਣਾ ਹੈਗਾ। ਇਹ ਸਾਡਾ ਏਮ ਸੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ। ਤੇ ਅੱਗੇ ਵੀ ਰੱਬ ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਘਰ ਭੇਜੀਏ।
ਬੱਚਾ ਤੰਦਰੁਸਤ ਹੈ ਜੀ?
ਬਿਲਕੁਲ ਤੰਦਰੁਸਤ।
ਮੈਮ, ਇਹ ਕਿਸ ਵਿਧੀ ਰਾਹੀਂ ਬੇਬੀ ਨੇ ਲਿਆ? ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਅਜਿਹੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਪਤਾ।
ਦੇਖੋ, ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜ੍ਹੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹੈ ਨਾ? ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹੈ ਨਾ, ਦੱਸਣਾ, ਹੈ ਨਾ? ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ 'ਚ ਪ੍ਰੈਗਨੈਂਸੀ ਹੁੰਦੀ ਹੈ, ਆਈਵੀਐਫ ਟੈਕਨੀਕ ਨਾਲ ਹੁੰਦੀ ਹੈ, ਟੈਸਟ ਟਿਊਬ ਬੇਬੀ ਟੈਕਨੀਕ ਨਾਲ ਹੁੰਦੀ ਹੈ।
ਜਿਹੜੀ ਬੇਬੀ ਕਦੋਂ ਆ ਗਏ ਸੀ ਹਸਪੀਟਲ ਦੇ ਵਿੱਚ, ਦਾਖਲ ਕਦੋਂ ਹੋਏ ਸੀ?
ਚੌਥੇ ਮਹੀਨੇ 'ਚ, 3 ਮੰਥਸ ਕੰਪਲੀਟ ਹੋ ਗਏ ਸੀ, ਫੋਰਥ ਮੰਥ ਤੋਂ ਸਾਡੀ ਕੇਅਰ 'ਚ ਸੀ।
ਦੱਸ ਦਈਏ ਕਿ ਉੱਥੇ ਜਿਹੜੀ ਬਠਿੰਡੇ ਦੀ ਡਾਕਟਰਨੀ ਆਏ ਰਜਨੀ ਜਿੰਦਲ, ਉਹਦਾ ਇਹ ਵੀ ਕਹਿਣਾ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੇ ਵੱਲੋਂ ਜਿਹੜਾ ਇਹ ਬੱਚਾ ਆਈਵੀਐਫ ਰਾਹੀਂ ਨਹੀਂ ਕੀਤਾ ਗਿਆ। ਦੱਸ ਦਈਏ ਲਗਾਤਾਰ ਸੋਸ਼ਲ ਮੀਡੀਆ ਤੇ ਇਹੀ ਅਫਵਾਹਾਂ ਚੱਲ ਰਹੀਆਂ ਸਨ ਕਿ ਉਹਨਾਂ ਦੇ ਵੱਲੋਂ ਆਈਵੀਐਫ ਰਾਹੀਂ ਜਿਹੜਾ ਬੱਚੇ ਦਾ ਜਿਹੜਾ ਜਨਮ ਦਵਾਇਆ ਜਾਵੇਗਾ, ਜਿਹਦੇ ਚੱਲਦੇ ਡਾਕਟਰ ਨੇ ਇਹਨਾਂ ਸਾਰੀਆਂ ਅਫਵਾਹਾਂ ਦੇ ਉੱਤੇ ਵੀ ਪਰਦਾ ਪਾ ਦਿੱਤਾ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸਿੱਧੂ ਮੂਸੇਵਾਲੇ ਦੇ ਪਿਤਾ ਦੀ, ਤਾਂ ਬਲਕੌਰ ਸਿੰਘ ਦਾ ਵੀ ਇਹੀ ਕਹਿਣਾ ਸੀਗਾ ਕਿ ਸਾਨੂੰ ਅੱਜ ਬਹੁਤ ਦਿਨਾਂ ਦੇ ਬਾਅਦ ਇਹ ਸਾਡੇ ਚਿਹਰੇ ਤੇ ਮੁਸਕਾਨ ਆਈ ਹੈ। ਮੇਰੇ ਲਈ ਤਾਂ ਇਹ ਬਿਲਕੁਲ ਮੇਰਾ ਪੁੱਤ ਸ਼ੁਭਦੀਪ ਹੀ ਹੈ, ਕਿਉਂਕਿ ਇਹਦੀ ਸ਼ਕਲ ਬਿਲਕੁਲ ਸ਼ੁਭਦੀਪ ਸਿੱਧੂ ਦੀ ਵਾਂਗ ਹੈ।